ਹਾਂਜੀ, ਸਤਿ ਸ਼੍ਰੀ ਅਕਾਲ ਬਾਬੇ ਸਾਰਿਆਂ ਨੂੰ ਤੇ ਸਵਾਗਤ ਆ ਤੁਹਾਡਾ ਆਪਣੇ YouTube channel ਤੇ। ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਸਪੈਸ਼ਲ ਵੀਡੀਓ ਲੈ ਕੇ ਆਏ, ਜਿਵੇਂ ਤੁਸੀਂ ਥੰਬਨੇਲ ਤੇ ਦੇਖਿਆ ਹੋਣਾ। ਅੱਜ ਆਪਾਂ ਜਾਣਾ ਜੀ P D C ਦੇ ਪਲਾਂਟ 'ਚ, ਉਹਨਾਂ ਦੇ ਇੰਪਲੀਮੈਂਟ, ਰਾਜਪੁਰੇ ਪਲਾਂਟ ਇਹਨਾਂ ਦਾ। ਉੱਥੇ ਸੁਪਰ ਸੀਡਰ ਹੋ ਗਏ, ਠੀਕ ਹੈ ਜੀ, ਤੇ ਮਲਚਰ ਹੋ ਗਏ, ਰੀਪਰ ਹੋ ਗਏ, ਲੇਜ਼ਰ ਲੈਵਲਰ ਹੋ ਗਏ, ਰੋਟਾਵੇਟਰ ਹੋ ਗਏ, ਕਾਫੀ ਇੰਪਲੀਮੈਂਟ ਇਹ ਬਣਾਉਂਦੇ ਨੇ। ਤੇ ਆਪਾਂ ਜਾ ਕੇ ਪੂਰਾ ਐਨ ਇੱਕ ਇੱਕ ਚੀਜ਼ ਦੀ ਡਿਟੇਲ ਤੁਹਾਨੂੰ ਦਵਾਂਗੇ ਵੀ ਕਿਹੜਾ ਕਿਹੜਾ ਪ੍ਰੋਡਕਟ ਇਹਨਾਂ ਦਾ ਕਿੱਥੇ ਬਣਦਾ, ਠੀਕ ਆ ਜੀ, ਕਿਹੜੇ ਕਿਹੜੇ ਇਹਨਾਂ ਦੇ ਮਤਲਬ ਇੰਪਲੀਮੈਂਟ ਜਿਹੜੇ ਸਮਾਨ ਆ ਵੀ ਫੈਕਟਰੀ 'ਚ ਬਣਦੇ ਨੇ ਜਾਂ ਕਿੱਥੇ ਬਣਦੇ, ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਉੱਥੇ ਬਰਾਊਨ ਕੁੜੀ ਆਈ ਵੀ ਆ, ਉਹ ਵੀ ਤੁਸੀਂ ਥੰਬਨੇਲ ਤੇ ਦੇਖਿਆ ਹੋਊਗਾ, ਉਹ ਵੀ ਇਹਨਾਂ ਦੇ ਜਿਹੜਾ ਉਰੋਂ ਇੰਪਲੀਮੈਂਟ ਲਿਆ ਕੇ ਆਪਦੇ ਏਰੀਆ ਸੇਲ ਕਰਦੀ ਆ, ਤੇ ਉਹਨੂੰ ਵੀ ਤੁਹਾਨੂੰ ਮਿਲਾਉਂਦੇ ਆ। ਤੇ ਵੀਡੀਓ ਪੂਰੀ ਘੈਂਟ ਬਣੂਗੀ ਤੇ ਵੀਡੀਓ ਕਰਦੇ ਆ ਸਟਾਰਟ। ਜਿਹੜੇ ਭਰਾ ਮੇਰੇ ਨਵੇਂ ਨੇ, ਪਲੀਜ਼ ਬੇਨਤੀ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਤੇ ਜੇ ਕਿਸੇ ਭਰਾ ਕੋਲ P D C ਦੇ ਪਲਾਂਟ ਆਪਣੇ ਇੰਪਲੀਮੈਂਟ ਚੱਲਦੇ ਨੇ ਤਾਂ ਉਹ ਵੀ ਦੱਸਿਓ ਕਮੈਂਟ ਕਰਕੇ ਵੀ ਕਿੱਦਾਂ ਦੇ ਨੇ। ਤੇ ਡੇਲੀ ਆਪਣੇ ਚੈਨਲ ਤੇ ਬਾਬੇ ਵੀਡੀਓ ਆਉਂਦੀ ਆ ਨਵੇਂ ਤੋਂ ਨਵੇਂ ਇੰਪਲੀਮੈਂਟ ਦੀ, ਨਵੇਂ ਤੋਂ ਨਵੇਂ ਟਰੈਕਟਰ ਦੀ ਡੇਲੀ ਵੀਡੀਓ ਆਉਣੀ ਆ, ਤਾਂ ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਿਓ, ਸਭ ਤੋਂ ਵੱਧ ਜ਼ਰੂਰੀ ਹੈ। ਚਲੋ ਕਰਦੇ ਆਪਾਂ ਵੀਡੀਓ ਸਟਾਰਟ। ਹਾਂਜੀ, ਲਓ ਆਪਾਂ ਪਹੁੰਚ ਗਏ P D C ਤੇ ਹੁਣ ਆਪਾਂ ਚੱਲਦੇ ਹਾਂ ਪਲਾਂਟ 'ਚ, ਜਿੱਥੇ ਇਹਨਾਂ ਦੇ ਇੰਪਲੀਮੈਂਟ ਸਾਰੇ ਖੜੇ ਨੇ ਤੇ ਕਿਹੜੇ ਕਿਹੜੇ ਇੰਪਲੀਮੈਂਟ ਇਹ ਬਣਾ ਰਹੇ ਨੇ, ਤੇ ਆਪਾਂ ਸਾਰੇ ਹੀ ਤੁਹਾਨੂੰ ਡਿਟੇਲ ਦਿੰਦੇ ਹਾਂ। ਜਿੱਦਾਂ ਬਾਹਰੇ ਸੁਪਰ ਸੀਡਰ ਲੱਗੇ ਹੋਏ ਨੇ ਸਾਰੇ, ਠੀਕ ਹੈ ਜੀ, ਆਹ ਸੁਪਰ ਸੀਡਰ ਪਏ ਨੇ, ਇੱਧਰ ਵੀ ਸੁਪਰ ਸੀਡਰ ਪਏ ਨੇ, ਤੇ ਆਪਾਂ ਅੰਦਰ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਹੁਣ ਕਿਹੜੇ ਕਿਹੜੇ ਇੰਪਲੀਮੈਂਟ ਉਰੇ ਤਿਆਰ ਹੋ ਰਹੇ ਨੇ। ਤੇ ਲਓ ਜੀ, ਆਪਾਂ ਹੁਣ ਆ ਗਏ ਉਰੇ P D C plant ਦੇ, ਇਹਨਾਂ ਦੇ ਜਿਹੜੇ ਜਿਹੜੇ ਸੰਦ ਇਹ ਇੰਪਲੀਮੈਂਟ ਬਣਾ ਰਹੇ ਨੇ, ਜਿੱਦਾਂ ਸੁਪਰ ਸੀਡਰ ਆ, ਤੇ ਸਾਰੇ ਇੱਕ ਵਾਰ ਤੁਹਾਨੂੰ ਆਪਾਂ ਰਾਊਂਡ ਮਾਰ ਦੇਣਾ, ਫਿਰ ਸਰ ਨੂੰ ਪੁੱਛਾਂਗੇ ਵੀ ਕੀ ਕੀ ਇਹਨਾਂ ਦੀ ਖਾਸੀਅਤ ਆ, ਕਿੱਦਾਂ ਸਾਰਾ ਕੁਝ ਤਿਆਰ ਕਰਦੇ ਨੇ ਇਹ, ਤੇ ਤੁਹਾਨੂੰ ਪਲਾਂਟ ਦੇ ਅੰਦਰ ਵੀ ਲੈ ਕੇ ਚੱਲਾਂਗੇ ਜਿੱਥੇ ਇਹ ਸਾਰੇ ਇੰਪਲੀਮੈਂਟਸ ਤਿਆਰ ਹੁੰਦੇ ਨੇ ਤੇ ਕਿੰਨੇ ਕਿਹੜੇ ਇੰਪਲੀਮੈਂਟ ਇਹ ਅੱਜ ਦੇ ਡੇਟ 'ਚ ਬਣਾ ਰਹੇ ਨੇ, ਸਾਰੀ ਤੁਹਾਨੂੰ ਆਪਾਂ ਐਕਸਪਲੇਨ ਕਰਾਂਗੇ। ਜਿੱਦਾਂ ਗੇਅਰ ਵਰਤਦੇ ਨੇ, ਉਹ ਵੀ ਇਹਨਾਂ ਸ਼ੋਅ ਕਰਿਆ ਹੋਇਆ ਵੀ ਕੋਈ ਚੀਜ਼ ਇਹ ਨਹੀਂ ਵੀ ਜੋ ਵਿੱਚ ਆ ਉਹੀ ਬਾਹਰ ਆ, ਵੀ ਕਿਸਾਨ ਕੋਈ ਵੀ ਪੈਸਾ ਲਾ ਰਿਹਾ ਤਾਂ ਉਹਨੂੰ ਸਹੀ ਚੀਜ਼ ਮਿਲੇ, ਕੋਈ ਲੁਕੋ ਵਾਲੀ ਗੱਲ ਨਹੀਂ, ਠੀਕ। ਇਸ ਕਰਕੇ ਇਹਨਾਂ ਨੇ ਜੋ ਵੀ ਇਹ ਸਾਰਾ ਡਿਸਪਲੇ ਕਰਿਆ ਹੋਇਆ। ਤੇ ਰੋਟਾਵੇਟਰ ਹੋ ਗਏ, ਜਿਵੇਂ ਸੁਪਰ ਸੀਡਰ ਹੋ ਗਿਆ, ਠੀਕ ਹੈ ਜੀ, ਉਹ ਛੋਟੇ ਰੋਟਾਵੇਟਰ ਹੋ ਗਏ, ਸਾਰੇ ਇਹ ਇੰਪਲੀਮੈਂਟ ਤਿਆਰ ਕਰਦੇ ਨੇ। ਤੇ ਹੁਣ ਆਪਾਂ ਸਰ ਨੂੰ ਪੁੱਛਦੇ ਹਾਂ ਤੇ ਕੀ ਕੀ ਇਹਨਾਂ ਦੇ ਕੁਆਲਿਟੀਆਂ ਨੇ, ਕੀ ਕੀ ਦੂਸਰੇ ਸੁਪਰ ਸੀਡਰਾਂ ਨਾਲੋਂ ਇਹਨਾਂ ਦੇ ਇੰਪਲੀਮੈਂਟ 'ਚ ਵੱਖਰੇ। ਸਤਿ ਸ਼੍ਰੀ ਅਕਾਲ ਸਰ ਜੀ।
ਹਾਂਜੀ ਸਰ, ਸਤਿ ਸ੍ਰੀ ਅਕਾਲ ਸਰ, ਕੀ ਹਾਲ ਚਾਲ?
ਠੀਕ ਠਾਕ ਸਰ, ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਆਸ਼ੀਸ਼ ਮਹਿਤਾ ਹੈਗਾ।
ਜੀ ਸਰ।
ਹਾਂਜੀ, ਮੈਂ ਇੱਥੇ ਐਜ਼ ਅ ਸਟੇਟ ਹੈਡ ਹੈਗਾ, ਮੈਂ ਤਿੰਨ ਸਟੇਟਾਂ ਹੈਂਡਲ ਕਰਦਾ ਪਿਆ।
ਜੀ।
ਸੇਲਸ 'ਚ ਹੈਗਾ।
ਜੀ।
ਤੇ ਬਾਕੀ ਤੁਹਾਨੂੰ ਆਪਾਂ ਸੁਪਰ ਸੀਡਰ ਦੇ ਰਿਗਾਰਡਿੰਗ ਸਾਰੀ ਇਨਫੋਰਮੇਸ਼ਨ ਦਿੰਦੇ ਆ।
ਜੀ।
ਜੀ।
ਤੇ ਸਰ ਜਿੱਦਾਂ ਇਹ ਸੁਪਰ ਸੀਡਰ ਹੈ, ਇਹ ਕਿੰਨੇ ਫੁੱਟ ਆ ਜੀ?
ਇਹ ਸਰ, ਇਹ ਹੈਗਾ ਦਸ ਫੁੱਟ ਸੁਪਰ ਸੀਡਰ ਹੈਗਾ ਸਰ।
ਦਸ ਫੁੱਟ ਆ ਜੀ।
ਹਾਂਜੀ।
ਤੇ ਇਹਦੇ ਜਿਹੜੇ ਮਤਲਬ ਨੇ ਇਹ ਲਾਈ
ਇਹਦੇ ਮੇਨ ਫੀਚਰਸ ਇਹ ਹੈ ਸਰ ਕਿ ਇੱਕ ਤਾਂ ਇਹ ਈਜ਼ਲੀ ਰੋਟਾਵੇਟਰ 'ਚ ਕਨਵਰਟ ਹੋ ਜਾਂਦਾ, ਟੂ ਇਨ ਵਨ ਕੰਮ ਕਰਦਾ ਹੈ।
ਓਕੇ ਜੀ।
ਸੁਪਰ ਸੀਡਰ ਦਾ ਵੀ ਕੰਮ ਹੁੰਦਾ ਇਹਦੇ ਨਾਲ ਤੇ ਨਾਲ ਰੋਟਾਵੇਟਰ ਦਾ ਵੀ ਕੰਮ ਹੋ ਜਾਂਦਾ।
ਜੀ, ਮਤਲਬ ਕਿਸਾਨ ਦੋਨੇ ਕੰਮ ਲੈ ਸਕਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਜਿੱਥੇ ਲੋੜ ਸੁਪਰ ਸੀਡਰ ਦੀ ਆ ਉੱਥੇ ਸੁਪਰ ਸੀਡਰ ਵਰਤ ਲਓ, ਜਿੱਥੇ ਖਾਲੀ ਰੋਟਾਵੇਟਰ ਦੀ ਆ ਤਾਂ ਤੁਸੀਂ ਘਰੇ ਇਹਨੂੰ ਚੇਂਜ ਕਰਕੇ ਰੋਟਾਵੇਟਰ ਵਰਤ ਲਓ।
ਹਾਂਜੀ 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 ਬਿਲਕੁਲ, ਸਾਡਾ ਸਰਵਿਸ ਪਰਸਨ ਜਾ ਕੇ ਇਹਨਾਂ ਨੂੰ ਦੱਸੇਗਾ ਕਿੱਦਾਂ ਕਿ ਆ ਫਸਟ ਟਾਈਮ, ਫਿਰ ਤਾਂ ਬ- ਕਿਸਾਨ ਨੂੰ ਪਤਾ ਲੱਗ ਜਾਂਦਾ।
ਜੀ।
ਜ਼ਿਆਦਾ ਹੀ ਸਾਡਾ ਕੰਮ ਈਜ਼ਲੀ ਹੈ। ਇੱਥੇ ਕੀ ਹੈ, ਦੋ ਨਟ ਪਿੱਛੇ ਹੈਗੇ, ਇੱਕ ਅੱਗੇ ਹੈ, ਦੋ ਨਟ ਉਹ ਵੱਡੇ ਵਾਲੇ ਜਿਹੜੇ ਹੈਗੇ, ਤੇ ਇਹ ਪਿਨ ਸਿਸਟਮ ਹੈ ਨਾਲ।
ਜੀ ਜੀ ਓਕੇ ਜੀ।
ਦੋਨੋਂ ਸਾਈਡ ਇੱਕ ਇੱਕ ਪਿਨ ਓਪਨ ਕਰਨੀ ਹੈ, ਤਿੰਨ ਤਿੰਨ ਨਟ ਓਪਨ ਕਰਨੇ ਆ। ਨਾਲ ਆਪਾਂ ਸਟੈਂਡ ਦਿੰਦੇ ਆ, ਸਟੈਂਡ ਇੱਥੇ ਅਟੈਚ ਹੋ ਜਾਂਦੇ।
ਜੀ।
ਜਿਹੜੀ ਇਹ ਉੱਪਰ ਦੀ ਅਟੈਚਮੈਂਟ ਹੈ, ਇਹ ਵੱਖਰੀ ਰਹਿ ਜਾਂਦੀ, ਫਿਰ ਰੋਟਾਵੇਟਰ ਬਾਹਰ ਆ ਜਾਂਦਾ।
ਮਤਲਬ ਕਿਸਾਨ ਨੂੰ ਇਹਦਾ ਸਟੈਂਡ ਤੁਸੀਂ ਨਾਲ ਪ੍ਰੋਵਾਈਡ ਕਰਦੇ ਹੋ ਵੀ ਆਸਾਨੀ ਨਾਲ ਤੁਸੀਂ ਘਰੇ ਰੋਟਾਵੇਟਰ ਤੋਂ ਚੇਂਜ ਕਰ ਸਕਦੇ ਹੋ।
ਹਾਂਜੀ ਹਾਂਜੀ ਬਿਲਕੁਲ ਨਾਲ ਪ੍ਰੋਵਾਈਡ ਕਰਦੇ ਆਪਾਂ। ਹਾਂਜੀ ਹਾਂਜੀ ਬਿਲਕੁਲ। ਦੂਜੀ ਗੱਲ ਇਹ ਹੈ ਸਰ ਕਿ ਆਪਾਂ ਜਿਹੜੀ ਇਹ ਹੀਚ ਹੈ, ਝੋਪੜੀ ਬੋਲਦੇ ਪੰਜਾਬੀ 'ਚ ਆਪਾਂ ਇਹਨਾਂ ਨੂੰ, ਇਹ ਬਿਲਕੁਲ ਹੈਵੀ ਦਿੰਦੇ, ਅਰਾਊਂਡ forty one to forty two K G ਦੀ ਹੀਚ ਹੁੰਦੀ।
ਜੀ ਜੀ ਜੀ
ਨਾਲ ਇਹ ਜਿਹੜੀ ਪਾਈਪ ਹੈਗੀ, ਇਹ ਵੀ ਹੈਵੀ ਕੀਤੀ ਆਪਾਂ ਨੇ, ਬਹੱਤਰ ਐਮ ਐਮ ਦੀ ਹੈ।
ਜੀ ਜੀ
ਤੇ ਨਾਲ ਇਹ ਜਿਹੜੀ ਚੀਜ਼ ਹੈ, ਟਰਾਂਸਮਿਸ਼ਨ ਸਪੋਰਟਿੰਗ ਪਾਈਪ ਜਿਹੜੀ ਹੁੰਦੀ ਆਪਣੀ, ਇਹ ਨਾਈਨ, ਹਾਂਜੀ ਬਿਲਕੁਲ, ਬਾਨਵੇਂ ਐਮ ਐਮ ਦੀ ਹੈਗੀ ਇਹ ਪੂਰੀ।
ਜੀ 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 ਇਹ ਮੇਨ ਆ ਮੇਨ ਆ ਜਾਂਦੇ ਨੇ। ਠੀਕ
ਤੇ ਜਿਹੜਾ ਹੈ ਹੈਵੀ ਚ ਹੁੰਦਾ, ਨਾਲ ਆਪਾਂ ਦੋਨੋਂ ਸਾਈਡ ਸਪੋਰਟ ਦਿੰਦੇ ਤਾਂ ਕਿ ਕੋਈ ਵੀ, ਹਾਂਜੀ ਹਾਂਜੀ।
ਜੀ ਹਾਂ, ਦੋਨੋਂ ਸਾਈਡ ਸਪੋਰਟ ਆ ਪੂਰੀ।
ਤੇ ਨਾਲ ਇਹਦੀ ਇੱਕ ਇਹ ਹੈ ਕਿ ਇਹਦੀ ਹਾਈਟ ਆਪਾਂ ਨੇ ਜ਼ਿਆਦਾ ਰੱਖੀ ਹੋਈ ਹੈ, ਉਸ ਕਰਕੇ ਕੀ ਹੁੰਦਾ ਕਿ ਨਾ ਤਾਂ ਬੀਜ ਇਸ 'ਤੇ ਰੁਕਦਾ, ਨਾ ਖਾਦ ਇਸ 'ਤੇ ਰੁਕਦੀ ਹੈ, ਬਿਲਕੁਲ ਪ੍ਰੋਪਰ ਫਲੋ ਰਹਿੰਦਾ।
ਓਕੇ, ਮਤਲਬ ਪ੍ਰੋਪਰ ਇੱਕ ਕੱਲਾ ਕੱਲਾ ਦਾਣਾ ਪੈਂਦਾ ਜੀ।
ਹਾਂਜੀ, ਉਸਦਾ ਇੱਕ ਬੈਨੀਫਿਟ ਹੁੰਦਾ, ਜਿੱਦਾਂ ਆਪਾਂ ਸੋਇੰਗ ਕਰ ਰਹੇ ਹਾਂ ਤਾਂ ਪ੍ਰੋਪਰ ਜਰਮੀਨੇਸ਼ਨ ਪ੍ਰੋਪਰ ਹੁੰਦੀ ਪੂਰੀ, ਇਹ ਨਹੀਂ ਸਫਾਈ ਬਿਲਕੁਲ ਪ੍ਰੋਪਰ ਰਹੇਗੀ।
ਜੀ ਜੀ ਜੀ
ਨਾਲ ਦੂਜੀ ਖਾਸੀਅਤ ਇਹ ਹੈ ਸਰ ਕਿ ਆਪਣੇ ਸੁਪਰ ਸੀਡਰ ਦੀ ਕਿ ਲੋਡ ਨਹੀਂ ਲੈਂਦਾ ਇਹ, ਬਿਲਕੁਲ ਰਾਲਾ ਚੱਲਦਾ, ਆਰਾਮ ਨਾਲ ਚੱਲਦਾ, ਮਾਈਲੇਜ ਵਗੈਰਾ ਦਾ ਪ੍ਰੋਪਰ ਦਿੰਦਾ ਮਾਈਲੇਜ ਵਗੈਰਾ।
ਓਕੇ ਜੀ। ਤੇ ਸਰ ਆਪਣੇ ਉਰੇ ਪਲਾਂਟ 'ਚ ਕਿੰਨੇ ਫੁੱਟ ਤੋਂ ਲੈ ਕੇ ਤੁਸੀਂ ਕਿੰਨੇ ਫੁੱਟ ਤੱਕ ਤਿਆਰ ਕਰ ਰਹੇ ਹੋ?
ਸਰ ਆਪਾਂ ਤਾਂ ਇੱਦਾਂ ਜਿੱਦਾਂ ਅਦਰ ਸਟੇਟਾਂ ਛੇ ਫੁੱਟ 'ਤੇ ਵੀ ਜਾਂਦਾ ਹੈ, ਆਪਣਾ ਛੇ ਤੋਂ ਲੈ ਕੇ ਸਰ ਦਸ ਫੁੱਟ ਤੱਕ ਮੈਨੂਫੈਕਚਰਿੰਗ ਕਰਦੇ।
ਜੀ ਜੀ ਸਰ।
ਹਾਂਜੀ ਤੇ
ਤੇ ਸਰ ਜਿੱਦਾਂ ਮਤਲਬ ਇਹ ਦਸ ਫੁੱਟ ਆਪਣੇ ਕੋਲ ਇਸ ਟਾਈਮ ਖੜਾ ਜੀ, ਤਾਂ ਕੰਪਨੀ ਕਿੰਨੇ ਐਚ ਪੀ ਟਰੈਕਟਰ ਨੂੰ ਰੈਕਮੈਂਡ ਕਰਦੀ ਹੈ ਵੀ ਦਸ ਫੁੱਟ ਦੇ ਚਲਾਓ?
ਹਾਂਜੀ ਸਰ, ਇਹ ਜਾਂਦਾ ਸਰ ਅਬਵ ਫੋਰ ਬਾਈ ਫੋਰ 'ਤੇ ਦਿੰਦਾ ਅਬਵ seventy to seventy five H P ਦੇ ਉੱਪਰ ਹੀ ਹੈ ਜੀ।
ਜੀ, ਉਹਦੇ ਪੈਣ ਮਤਲਬ ਓਕੇ ਪਰਫਾਰਮੈਂਸ ਮਿਲਦੀ ਆ ਫਿਰ, ਕਿਉਂਕਿ ਜੇ ਆਪਾਂ ਟਰੈਕਟਰ ਛੋ
ਹਾਂਜੀ ਬਿਲਕੁਲ ਸਰ, ਕਿਉਂਕਿ ਉਹ ਐਕਚੁਅਲੀ ਕੀ ਹੁੰਦਾ ਨਾ ਸਰ, ਇਸ 'ਚ ਖਾਦ ਵੀ ਆਉਣੀ ਹੈ ਤੁਹਾਡੀ, ਬੀਜ ਵੀ ਆਉਣਾ ਹੈ ਉਹ।
ਹਾਂ, ਲਿਫਟ ਕਪੈਸਿਟੀ ਵੀ ਚਾਹੀਦੀ ਆ।
ਹਾਂਜੀ ਹਾਂਜੀ, ਉਹਦੀ ਵੀ ਮਤਲਬ weight ਆਏਗਾ, ਨਾਲ ਇਹਦਾ ਆਪੇ ਵੀ ਆਪਣਾ weight ਬਹੁਤ ਜ਼ਿਆਦਾ ਹੁੰਦਾ ਮਸ਼ੀਨ ਦਾ, ਉਸ ਕਰਕੇ ਆਪਾਂ ਥੋੜ੍ਹਾ ਹਾਇਰ ਐਚ ਪੀ ਨੂੰ ਹੀ ਪ੍ਰੈਫਰ ਕਰਦੇ।
ਜੀ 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 ਨਹੀਂ ਮਤਲਬ ਇਹ ਆ ਕਈ ਵਾਰ ਹੁੰਦਾ ਨਾ ਕਿਸਾਨ ਕੋਲ ਛੋਟਾ ਟਰੈਕਟਰ ਹੁੰਦਾ, ਸੁਪਰ ਸੀਡਰ ਵੱਡਾ ਲੈ ਲੈਂਦੇ ਆ, ਉਹ ਉਹ ਉਹਦਾ ਮਤਲਬ ਜਿਹੜੀ ਪ੍ਰੋਬਲਮ ਆ ਉਹ ਤਾਂ ਟਰੈਕਟਰ ਦੀ ਆ, ਉਹ ਕਹੀ ਸੁਪਰ ਸੀਡਰ ਨੂੰ ਜਾਂਦੇ ਨੇ।
ਨਹੀਂ ਉਹ, ਹਾਂਜੀ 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 ਬਿਲਕੁਲ। ਹੁਣ ਤੁਸੀਂ ਮੰਨ ਲਓ
ਇਸ ਕਰਕੇ ਜੋ ਕੰਪਨੀ ਰੈਕਮੈਂਡ ਕਰਦੀ ਆ ਆਪਾਂ ਉਹ ਚੀਜ਼ ਚਲਾਓ।
ਬਿਲਕੁਲ ਸੱਠ ਪੈਂਹਠ 'ਤੇ ਤੁਸੀਂ ਅੱਠ ਫੁੱਟਾ ਚਲਾਓ, ਕੋਈ ਇਸ਼ੂ ਨਹੀਂ ਹੈ।
ਜੀ
ਠੀਕ ਹੈ, ਈਵਨ ਨੌ ਫੋਰ ਬਾਈ ਫੋਰ ਤੇ ਨੌ ਫੁੱਟਾ ਵੀ ਇਤਨਾ ਰਾਲਾ ਚੱਲਦਾ ਕਿ ਪੁੱਛੋ ਨਾ ਬਈ, ਕੋਈ ਇਸ਼ੂ ਨਹੀਂ ਆਉਂਦਾ।
ਜੀ ਜੀ
ਕਿਉਂਕਿ ਪੰਜਾਬ 'ਚ ਇੱਕ ਇਹ ਹੈ ਕਿ ਪੰਜਾਬ 'ਚ ਛੋਟੀ ਮਸ਼ੀਨ ਨਹੀਂ ਚੱਲਦੀ, ਜਿਹੜੇ ਆਪਣੇ ਛੋਟੇ ਸੰਦ ਹੁੰਦੇ ਉਹ ਜ਼ਿਆਦਾ ਪ੍ਰੈਫਰ ਨਹੀਂ ਕਰਦੇ ਪੰਜਾਬੀ ਲੋਕ।
ਜੀ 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 ਹੁਣ ਮਤਲਬ ਟਰੈਕਟਰ ਸਭ ਕੋਲ ਵੱਡੇ ਐਚ ਪੀਆਂ ਦੇ ਨੇ ਨਾ।
ਹਾਂਜੀ ਬਿਲਕੁਲ, ਸਾਰੇ ਵੱਡੇ ਟਰੈਕਟਰ ਐਚ ਪੀ ਵਾਲੇ ਹੈਗੇ ਤਾਂ ਉਹ ਵੱਡੇ ਸੰਦ ਹੀ ਪ੍ਰੈਫਰ ਕਰਦੇ।
ਜੀ ਜੀ ਜੀ
ਤੇ ਦੂਜੀ ਚੀਜ਼ ਹੈ ਸਰ, ਆਪਣਾ ਗੇਅਰ ਬਕਸਾ ਹੈ, ਹੈਵੀ ਡਿਊਟੀ ਹੈ ਸਰ।
ਜੀ ਜੀ
ਤੇ ਨਾਲ ਆਪਾਂ ਇੱਕ ਚੀਜ਼ ਇਹ ਵੀ ਕਰਦੇ ਇਸ 'ਚ, ਅਗਰ ਕਿਸੇ ਟਰੈਕਟਰ ਨੂੰ ਸਪੀਡ ਮੈਚ ਨਹੀਂ ਹੋ ਰਹੀ ਹੈ, ਤਾਂ ਆਪਾਂ ਆਪਣੀ ਸਰਵਿਸ ਟੀਮ ਉਹਦੇ ਕੋਲ ਭੇਜਦੇ, ਮਤਲਬ ਫਾਰਮਰ ਦੇ ਡੋਰ ਸਟੈਪ ਤੇ ਬੰਦਾ ਜਾਂਦਾ ਹੈ ਆਪਣਾ, ਉਹ ਉੱਥੇ ਗੇਅਰ ਚੇਂਜ ਕਰਕੇ, ਰਿਡਕਸ਼ਨ ਗੇਅਰ ਜਿਹੜੇ ਚੇਂਜ ਹੁੰਦੇ, ਪੂਰੇ ਉਹਦੀ ਟਰੈਕਟਰ ਦੀ ਤੇ ਆਪਣੇ ਸੁਪਰ ਸੀਡਰ ਦੀ ਸਪੀਡ ਮੈਚ ਕਰਕੇ ਪੂਰਾ ਪ੍ਰੋਪਰ ਦਿੰਦੇ ਉਹਨਾਂ ਨੂੰ।
ਜੀ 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 ਮਤਲਬ ਇਹ ਉਹਦਾ ਇਹ ਹੁੰਦਾ ਕਿਸੇ ਦੇ ਆਰ ਪੀ ਐਮ ਕੰਪਨੀ ਦੇ ਕਿੰਨੇ ਨੇ ਨਾ, ਅਲੱਗ-ਅਲੱਗ ਕੰਪਨੀਆਂ ਟਰੈਕਟਰਾਂ ਦੀਆਂ ਨੇ ਅਲੱਗ-ਅਲੱਗ ਨੇ, ਤਾਂ ਜੇ ਕੋਈ ਪ੍ਰੋਬਲਮ ਆਉਂਦੀ ਵੀ ਆ ਤਾਂ ਤੁਸੀਂ ਸੋ ਜਾ ਕੇ ਉਹਦੇ ਮੈਚ ਕਰਕੇ ਪੂਰੀ ਐਨ ਸੋਲਵ ਕਰਕੇ ਆਉਂਦੇ ਹੋ।
ਹਾਂਜੀ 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 ਬਿਲਕੁਲ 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 ਜੀ, ਬਿਲਕੁਲ। ਆਪਾਂ ਚਲਾ ਕੇ ਦੱਸਦੇ ਉਹਨਾਂ ਨੂੰ ਸਭ ਕੁਝ ਪੂਰਾ ਜਾ ਕੇ।
ਜੀ
ਮੰਨ ਲਓ ਪੰਦਰਾਂ ਅਠਾਰਾਂ ਦਾ ਗੇਅਰ ਗਿਆ ਹੈ, ਪਰ ਉਹ ਮੈਚ ਨਹੀਂ ਹੋ ਰਿਹਾ ਸਪੀਡ, ਆਪਾਂ ਇੱਕ ਫਿਰ ਉਹਨਾਂ ਨੂੰ ਚੇਂਜ ਕਰਨਾ ਤਾਂ ਆਪਾਂ ਫਿਰ ਸੋਲਾਂ ਉੱਨੀ ਦਾ ਲਾ ਕੇ ਉਹਦੀ ਮੈਚ ਕਰਕੇ ਦਿੰਦੇ ਸਪੀਡ ਪੂਰੀ ਪ੍ਰੋਪਰ।
ਜੀ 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 ਮਤਲਬ ਦੋ ਤਰ੍ਹਾਂ ਦਾ ਗੇਅਰ ਤੁਸੀਂ ਵਰਤ ਰਹੇ ਹੋ ਜੀ।
ਹਾਂਜੀ ਹਾਂਜੀ ਬਿਲਕੁਲ।
ਠੀਕ ਹੈ ਸਰ। ਤੇ ਸਰ ਜਿੱਦਾਂ ਮਤਲਬ ਇਹਦੇ ਵਿੱਚ ਤੁਸੀਂ, ਮੈਂ ਪਹਿਲੀ ਵਾਰ ਦੇਖਿਆ ਜੋ ਪਾਊਡਰ ਕੋਟਿੰਗ ਆ ਜੀ, ਸਾਨੂੰ ਇਹ ਸਰ ਜ਼ਰੂਰ ਸਮਝਾਓ ਇਹਦਾ ਕੀ ਫਰਕ ਆ ਜੀ, ਮਤਲਬ ਜੋ ਪੇਂਟ ਦਾ।
ਹਾਂਜੀ ਸਰ, ਇਹਦਾ ਇੱਕ ਖਾਸੀਅਤ ਇਹ ਹੁੰਦੀ ਪਾਊਡਰ ਕੋਟਿੰਗ ਦੀ ਕਿ ਇਹ ਨਾ ਸਰ ਜਿੱਦਾਂ ਬਾਹਰ ਵੀ ਖੜਾ ਰਿਹਾ, ਮੀਂਹ 'ਤੇ ਵੀ ਰਿਹਾ, ਕੁਝ ਵੀ ਰਿਹਾ, ਤੁਸੀਂ ਇਹਨੂੰ ਕੱਪੜਾ ਮਾਰੋ, ਬਿਲਕੁਲ ਉੱਦਾਂ ਦਾ ਚਮਕ ਰਹੇਗੀ ਅਤੇ ਨਾਲ ਕਲਰ ਕੁਆਲਿਟੀ ਬਹੁਤ ਚੰਗੀ ਹੁੰਦੀ, ਕਲਰ ਨਹੀਂ ਉਹ ਜਾਂਦਾ ਇਹਦਾ ਮਤਲਬ।
ਜੀ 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 ਕਲਰ ਦੀ ਲਾਈਫ ਵੱਧ ਜਾਂਦੀ ਆ ਜੀ।
ਹਾਂਜੀ, ਲਾਈਫ ਵੱਧ ਜਾਂਦੀ। ਅਤੇ ਦੂਜੀ ਇਹ ਹੈ ਕਿ ਆਪਾਂ ਯੂਜ਼ ਕਰਦੇ ਖਾਦ ਵਗੈਰਾ ਵੀ ਤਾਂ ਰਸਟਿੰਗ ਵੀ ਨਹੀਂ ਪਕੜਦਾ, ਉਸ ਕਰਕੇ ਥੋੜ੍ਹਾ ਲਾਈਫ ਵੀ ਇਨਕਰੀਜ਼ ਹੋ ਜਾਂਦੀ ਉਸ ਚੀਜ਼ ਦੀ।
ਜੀ ਓਕੇ ਜੀ, ਮਤਲਬ ਇੱਕ ਤਾਂ ਲੋਹੇ ਦੀ ਲਾਈਫ ਵੀ ਵੱਧਦੀ ਆ ਤੇ ਜਿੱਦਾਂ ਜਰ ਪੈ ਜਾਂਦੀ ਆ, ਜੇ ਆਪਾਂ ਆਸਾਨ ਭਾਸ਼ਾ 'ਚ ਕਰੀਏ ਤਾਂ ਉਹ ਵੀ ਇਹਦੇ ਨਾਲ ਬਹੁਤ ਫਰਕ ਪੈ ਜਾਂਦਾ ਜੀ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਠੀਕ ਆ। ਤੇ ਸਰ ਜਿੱਦਾਂ ਬਲੇਟ ਨੇ ਇਹ ਆਪਾਂ
ਅਤੇ ਇਹ ਆਪਣੇ ਸਰ ਬੋਰਨ ਸਟੀਲ ਦੇ ਬਲੇਡ ਆਉਂਦੇ, ਪੀ ਡੀ ਸੀ ਬ੍ਰਾਂਡਿੰਗ 'ਤੇ ਆਉਂਦੇ ਪਏ ਸਰ।
ਜੀ
ਹਾਂਜੀ, ਇਹ ਸਰ ਗਿਰ ਜਾਏਗਾ ਪਰ ਟੁੱਟੇਗਾ ਨਹੀਂ, ਇਹਦੀ ਗਰੰਟੀ ਆਪਾਂ ਦਿੰਦੇ ਹਾਂ।
ਜੀ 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 ਸਰ ਇੱਧਰ ਜਿਵੇਂ ਹੁਣ ਆਪਾਂ ਗੇਅਰ ਦੀ ਇੱਧਰ ਗੱਲ ਕਰੀਏ ਜੀ।
ਇਹ ਸਰ ਪਹਿਲੇ ਆਪਣਾ ਬਰਮ ਗੇਅਰ ਆਉਂਦਾ, ਆਪਾਂ ਇਹ ਨਵਾਂ ਮਾਡਲ ਕੱਢਿਆ ਹੈ, ਇਸ 'ਚ ਗਰਾਰੀ ਸਿਸਟਮ ਕੀਤਾ ਹੈ, ਉਹਦਾ ਵੀ ਆਪਾਂ ਰੱਖਿਆ ਹੋਇਆ, ਉਹ ਤੁਹਾਨੂੰ ਦੱਸਾਂਗੇ ਕਿੱਦਾਂ ਦੇ।
ਜੀ ਜੀ ਆਹ ਡਿਸਪਲੇ ਜੀ
ਹਾਂਜੀ, ਕਿੱਦਾਂ ਦੀ ਹੈ, ਕਿੱਦਾਂ ਦੀ ਨਹੀਂ ਹੈ ਗਰਾਰੀ। ਇੱਕ ਮਿੰਟ ਆਓ, ਮੈਂ ਤੁਹਾਨੂੰ ਦੱਸਦਾ।
ਜੀ ਚਲੋ ਪਹਿਲਾਂ ਆਪਾਂ ਇਹੀ ਕਲੀਅਰ ਕਰ ਦਈਏ, ਸਾਈਡ ਤੇ ਗੇਅਰ ਮਤਲਬ ਗਰਾਰੀਆਂ ਆਉਂਦੀਆਂ ਨੇ, ਇਹਨਾਂ ਨੇ ਕੋਈ ਲੁਕੋ ਵਾਲੀ ਗੱਲ ਨਹੀਂ ਵੀ ਹਾਂਜੀ ਵਿੱਚ ਕੁਝ ਹੋਰ ਬਾਹਰ ਕੁਝ ਹੋਰ, ਤਾਂ ਡਿਸਪਲੇ ਜਿਹੜਾ ਵੀ ਕਿਸਾਨ ਉਰੇ ਆਉਂਦਾ ਹੈ ਤਾਂ ਉਹਨੂੰ ਸਾਹਮਣੇ ਮਿਲੂ।
ਇਹ ਹੈ ਸਰ, ਹਾਂਜੀ ਬਿਲਕੁਲ, ਇਹ ਗਰਾਰੀਆਂ ਪਾਈਆਂ ਹੋਈਆਂ ਨੇ ਸਰ, ਅਤੇ ਇਸ 'ਚ ਓਇਲ ਪੈਂਦਾ, ਜਿੱਦਾਂ ਆਪਾਂ ਗੇਅਰ ਬਕਸੇ 'ਚ ਓਇਲ ਪਾਉਂਦੇ ਨਾ, ਉੱਦਾਂ ਹੀ ਹੁੰਦਾ ਪੂਰਾ ਸਿਸਟਮ, ਉੱਦਾਂ ਹੀ ਚੱਲਦਾ ਇਹ ਪੂਰਾ।
ਜੀ ਜੀ
ਇਸ 'ਤੇ ਕਿਆ ਲੋਡ ਨਹੀਂ ਆਉਂਦਾ ਪਿਆ ਟਰੈਕਟਰ 'ਚ, ਅਤੇ ਜਿੱਦਾਂ ਮਰਜ਼ੀ ਯੂਜ਼ ਕਰੋ, ਨਾ ਕੋਈ ਡੈਮੇਜ ਹੈ ਨਾ ਕੁਛ ਹੈ ਜੀ।
ਜੀ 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 ਇਹਦੀ ਇਹਦੀ ਮਤਲਬ ਲਾਈਫ ਜ਼ਿਆਦਾ ਪਹਿਲੀਆਂ ਟੈਕਨੀਕਾਂ ਨਾਲੋਂ ਜੀ, ਮਤਲਬ ਜਿੱਦਾਂ
ਹਾਂਜੀ, ਜ਼ਿਆਦਾ ਹੈਗੀ ਇਸ ਕਰਕੇ। ਹਾਂਜੀ ਹਾਂਜੀ, ਤਾਂ ਹੀ ਥੋੜ੍ਹਾ ਇਸ ਵਾਰ ਨਵਾਂ ਡਿਵੈਲਪ ਕੀਤਾ ਇਸ ਨੂੰ।
ਵੀ ਮਤਲਬ ਜਿੱਦਾਂ ਇਹਦਾ ਇੰਪਰੂਵਮੈਂਟ ਹੋਈ ਜਾਂਦੀ, ਜਿੱਦਾਂ ਦਾ ਟਾਈਮ ਲੰਘੀ ਜਾਂਦਾ ਜੀ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਸਰ, ਬਿਲਕੁਲ।
ਤੇ ਸਰ ਜਿੱਦਾਂ ਇਹ ਆਪਣੇ ਆਹ ਡਿਸਕਾਂ ਕਿਹੜੀਆਂ ਵਰਤਦੇ ਹੋ ਜਿੱਦਾਂ ਮਤਲਬ ਮੇਨ ਇਹ ਡਿਸਕਾਂ ਬਹੁਤ ਮੇਨ ਨੇ ਜੀ।
ਸਰ ਇਹ ਵੀ ਸਟੀਲ ਦੀਆਂ ਡਿਸਕਾਂ ਹੁੰਦੀਆਂ ਸਰ,
ਤੇ ਸਰ ਮਤਲਬ
ਇਹ ਸਾਢੇ ਤਿੰਨ ਐਮ ਐਮ ਦੀ ਹੁੰਦੀ ਡਿਸਕ ਸਰ ਆਪਣੀ, ਹੈਵੀ 'ਚ ਹੁੰਦੀ ਸਰ, ਮੋਟੀ ਹੈ ਦੇਖੋ ਤੁਸੀਂ।
ਇਹ ਜੀ ਜੀ
ਇਸ ਦਾ ਰੀਜ਼ਨ ਇਹ ਹੈ ਸਰ ਕਿ ਇਹ ਬੈਂਡ ਵਗੈਰਾ ਨਹੀਂ ਹੁੰਦੀ ਸਰ।
ਓਕੇ, ਮਤਲਬ ਜਿਵੇਂ ਅਸਲ ਦੇ ਵਿੱਚ ਜ਼ਿਆਦਾ ਲੋਡ ਤਾਂ ਇਹਨਾਂ ਦਾ ਹੀ ਆਉਂਦਾ, ਕਿਉਂਕਿ ਮੂਹਰੇ ਦਾ ਪਟਾਈ ਹੋ ਜਾਣੀ ਆ, ਇਹਨਾਂ ਨੇ ਸੀਡ ਵੀ ਪਾਉਣਾ ਤੇ ਲਾਈਨ,
ਹਾਂਜੀ। ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ। ਸੀਡ ਵੀ ਪਾਉਣਾ ਤੇ ਨਾਲ ਆਪਾਂ ਜਿੱਦਾਂ ਬੋਲਦੇ ਨਾ ਕਿ ਪਰਾਲੀ ਨੂੰ ਤੋੜਨ ਦਾ ਕੰਮ ਇਹੀ ਕਰਦਾ ਪਿਆ ਸਾਰਾ ਹੀ ਪੂਰਾ, ਉਹਨਾਂ ਨੂੰ ਟੁਕੜੇ ਟੁਕੜੇ ਕਰਕੇ ਮਿਲਾਉਣਾ।
ਹਾਂ, ਇਹਨੇ ਇਹਨੇ ਇਹ ਨਹੀਂ ਦੱਬਣੀ ਆ ਜੀ ਪਰਾਲੀ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਇੱਕ ਸਰ ਜਿਵੇਂ ਇਹ ਇੱਧਰ ਆ ਗਿਆ ਰੂਲਾ ਜੀ, ਇੱਕ ਬੈਕ ਤੇ ਆ ਗਿਆ, ਇਹ ਮਤਲਬ ਇਹਨਾਂ ਦੋਨਾਂ ਦਾ ਫਰਕ ਕੀ ਆ?
ਹਾਂਜੀ
ਮਤਲਬ ਇਹਦਾ ਮਤਲਬ ਉਹਦਾ ਕੀ ਕੰਮ ਆ ਤੇ ਇਹਦਾ ਕੀ ਡਿਫਰੈਂਸ ਆ?
ਸਰ, ਇਹ ਪਿਛਲਾ ਜਿਹੜਾ ਹੁੰਦਾ ਨਾ ਸਰ, ਇਹ ਲੈਵਲ ਕਰਦਾ ਚੱਲਦਾ ਮਿੱਟੀ ਨੂੰ ਪ੍ਰੋਪਰ, ਇਸ ਦੇ ਉੱਪਰ ਪਾਉਂਦਾ ਚੱਲਦਾ ਇਹ।
ਜੀ
ਹਾਂਜੀ, ਤੇ ਦੂਜਾ ਇਹ ਹੈ ਸਰ ਕਿ ਅਗਲੇ ਦੇ ਜਿੱਦਾਂ ਆਪਾਂ ਇਹ ਕਰਨਾ, ਰੋਟਾਵੇਟਰ ਚੱਲੂਗਾ ਅੱਗੇ, ਤਾਂ ਉਹਨੂੰ ਵੀ ਪੂਰਾ ਲੈਵਲ ਕਰਕੇ ਨਿਕਲੇਗਾ, ਤਾਂ ਪਿੱਛੇ ਤੇ ਸੋਇੰਗ ਜਿਹੜੀ ਹੈ ਪ੍ਰੋਪਰ ਹੋਏਗੀ ਕਿ ਸਫਾਈ ਪੂਰੀ ਆਏਗੀ ਸਰ।
ਜੀ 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 ਜੀ। ਨਹੀਂ, ਆਪਾਂ ਦੇਖਦੇ ਹਾਂ ਬੈਕ ਸਾਈਡ ਤੇ ਰੂਲਾ ਹੁੰਦਾ ਜੀ, ਫਰੰਟ ਤੇ ਰੂਲਾ ਨਹੀਂ ਹੁੰਦਾ।
ਹਾਂਜੀ ਹਾਂਜੀ। ਨਹੀਂ,
ਮਤਲਬ ਇਹਦਾ ਫਾਇਦਾ ਇਹ ਆ ਵੀ ਇਹਨੇ ਬੈਲੈਂਸ ਕਰਨਾ ਤੇ ਤਵੀਆਂ ਨੇ ਜਿਹੜੀਆਂ ਇੱਕ ਸਾਰ ਉਹ ਸੀਡ ਪਾਉਣਗੀਆਂ ਤੇ ਜਿਹੜੀ ਜਰਮੀਨੇਸ਼ਨ ਆ ਉਹ ਵੀ ਉਦਾਂ ਹੀ ਹੋਊ।
ਬਿਲਕੁਲ ਜੀ, ਪੂਰੀ। ਹਾਂਜੀ, ਤੇ ਸਫਾਈ ਉਸ ਕਰਕੇ ਪ੍ਰੋਪਰ ਤੁਹਾਡੀ ਸਫਾਈ ਪੂਰੀ ਲਾਈਨ ਤੇ ਆਏਗੀ। ਇਹ ਨਹੀਂ ਹੋਏਗਾ ਕਿ ਕਿੱਥੇ ਕਮ ਹੈ, ਕਿੱਥੇ ਜ਼ਿਆਦਾ ਹੈ, ਪੂਰੇ ਇੱਕ ਬਰਾਬਰ ਲਾਈਨ ਚੱਲੇਗੀ ਸਰ।
ਠੀਕ ਹੈ।
ਜੀ
ਤੇ ਸਰ ਇਹਦੀ ਮੈਂ ਅੱਜ ਦੇ ਡੇਟ ਆਪਾਂ ਗੱਲ ਕਰੀਏ, ਸਬਸਿਡੀ ਕਿੰਨੀ ਚੱਲ ਰਹੀ ਆ ਸੁਪਰ ਸੀਡਰ ਤੇ?
ਸਰ, ਤੁਸੀਂ ਸੁਪਰ ਸੀਡਰ ਕੋਈ ਵੀ ਲਓ ਪੰਜਾਬ ਦੇ ਅੰਦਰ, ਇੱਕ ਲੱਖ ਵੀਹ ਹਜ਼ਾਰ ਰੁਪਏ ਸਬਸਿਡੀ ਆ ਰਹੀ ਹੈ ਸਰ ਗੌਰਮੈਂਟ ਵੱਲੋਂ।
ਜੀ ਜੀ। ਉਹ ਸਰ ਤੁਸੀਂ ਫਿਰ ਕਿਸਾਨ ਨੂੰ ਆਪ ਦਵਾਉਂਦੇ ਹੋ ਜਾਂ ਮਤਲਬ ਕਿਸਾਨ ਨੂੰ ਆਪ ਭਰਨੇ ਪੈਂਦੇ ਨੇ ਜੋ ਫਿਰ?
ਸਰ, ਅਗਰ ਕਿਸਾਨ ਇੱਥੇ ਦਾ ਆਪਣੇ ਲਾਗੇ ਛਾਗੇ ਦਾ ਹੈ ਤਾਂ ਆਪਾਂ ਭਰ ਦਿੰਦੇ, ਕੋਈ ਇਸ਼ੂ ਨਹੀਂ ਹੈ।
ਜੀ
ਨਹੀਂ ਤਾਂ ਸਾਡਾ ਡੀਲਰ ਨੈਟਵਰਕ ਪੂਰੇ ਇੰਡੀਆ 'ਚ ਹੈਗਾ, ਪੂਰੇ ਪੰਜਾਬ 'ਚ ਹੈਗਾ, ਤੇ ਸਾਡੇ ਪੰਜਾਬ 'ਚ ਡੀਲਰ ਕੋਲ ਜਾ ਕੇ ਉੱਥੇ ਭਰਵਾ ਸਕਦੇ ਹਾਂ, ਕੋਈ ਇਹ ਨਹੀਂ ਹੈ।
ਜੀ। ਤੇ ਇਹ ਤਾਂ ਸਰ ਇਹ ਮਤਲਬ ਹੁੰਦਾ ਵੀ ਪਹਿਲਾਂ ਪੂਰੀ ਪੇਮੈਂਟ ਕਰਨੀ ਪੈਂਦੀ ਆ ਵੀ ਉਹ ਅਕਾਊਂਟ ਦੇ ਵਿੱਚ ਆਉਂਦਾ ਹੈ?
ਨਹੀਂ ਸਰ, ਇੱਦਾਂ ਹੁੰਦਾ ਨਾ ਸਰ, ਪੇਮੈਂਟ ਤਾਂ ਪੂਰੀ ਕਰਨਾ ਪੈਂਦੀ ਕਿ ਗੌਰਮੈਂਟ ਨੇ ਰੂਲ ਹੀ ਇਸ ਦਾ ਕੱਢਦਾ ਇਸ ਵਾਰ।
ਜੀ।
ਪਹਿਲੇ ਤਾਂ ਕਰਦੇ ਚਲੋ ਜਿਹੜਾ ਆਪਣਾ ਖਾਸ ਬੰਦਾ ਹੈਗਾ, ਜਿਹਨੂੰ ਆਪਾਂ ਜਾਣਦੇ ਆ, ਵਿਵਹਾਰ ਹੋਇਆ ਪਹਿਲੇ, ਤਾਂ ਉਹਦਾ ਤਾਂ ਆਪਾਂ ਕਰ ਲੈਂਦੇ ਤੇ ਥੋੜ੍ਹਾ ਅੱਗੇ ਪਿੱਛੇ।
ਜੀ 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 ਜੀ।
ਪਰ ਇਸ ਵਾਰ ਨਾ ਗੌਰਮੈਂਟ ਨੇ ਇਹ ਕਰਤਾ ਕਿ ਪੂਰਾ ਹੀ ਅਕਾਊਂਟ 'ਚ ਆਉਣਾ ਹੈ, ਕੋਈ ਕੈਸ਼ ਨਹੀਂ ਲੈ ਸਕਦੇ, ਕੁਛ ਨਹੀਂ ਲੈ ਸਕਦੇ, ਪੂਰਾ ਅਕਾਊਂਟ 'ਚ ਟ੍ਰਾਂਸਫਰ ਕਰਵਾਉਣਾ ਹੈ ਉਹ।
ਉਹ ਉਹ ਤੋਂ ਬਾਅਦ ਫਿਰ ਸਬਸਿਡੀ ਵਾਲੀ ਜਿਹੜੀ ਅਮਾਉਂਟ ਆ ਉਹ ਵੀ ਉਹੀ ਅਮਾਉਂਟ ਸਿੱਧੀ ਅਕਾਊਂਟ ਦੇ ਵਿੱਚ ਆਊਗੀ।
ਹਾਂਜੀ, ਉਹ ਸਬਸਿਡੀ ਕਿਸਾਨ ਦੇ ਖਾਤੇ 'ਚ ਆਏਗੀ ਸਰ। ਹਾਂਜੀ, ਬਿਲਕੁਲ ਬਿਲਕੁਲ, ਜਿਸ ਕਿਸਾਨ ਨੂੰ ਸਬਸਿਡੀ ਅਪਰੂਵਲ ਹੋਈ ਹੋਗੀ ਉਹਦੇ ਖਾਤੇ 'ਚ ਹੀ ਇੱਕ ਲੱਖ ਵੀਹ ਹਜ਼ਾਰ ਰੁਪਏ ਆਏਗਾ।
ਜੀ ਜੀ। ਤੇ ਸਰ ਜਿੱਦਾਂ ਤੁਸੀਂ ਆਹ ਆਪਾਂ ਕਹਿੰਦੇ ਹਾਂ ਪਿਸਤੌਲ ਪੰਜਾਬੀ ਭਾਸ਼ਾ 'ਚ, ਕਿਉਂਕਿ ਇਹਨਾਂ ਨੇ ਇੱਕ ਇੱਕ ਦਾਣਾ ਜੋ ਇਹਨਾਂ ਦੇ ਰਾਹੀਂ ਜਾਣਾ, ਇਹ ਸਰ ਆਪਾਂ ਕਿਹੜੇ ਮਤਲਬ ਵਰਤੇ ਤੁਸੀਂ ਮਤਲਬ ਇਹਦੇ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਰ। ਸਰ, ਇਹ ਹੁੰਦਾ ਸਰ ਹੈਵੀ ਡਿਊਟੀ 'ਚ ਐਲੂਮੀਨੀਅਮ ਦੇ ਹੁੰਦੇ ਇਹਨਾਂ, ਇਸ ਕਰਕੇ ਵਰਤਦੇ ਤਾਂ ਕਿ ਲਾਈਫ ਜ਼ਿਆਦਾ ਹੋ ਜਾਏ ਇਹਦੀ।
ਜੀ ਜੀ
ਹਾਂ, ਬਾਕੀ ਹੋਰ ਪਲਾਸਟਿਕ ਵਗੈਰਾ ਵੀ ਹੁੰਦਾ, ਪਰ ਪਲਾਸਟਿਕ ਕੀ ਹੁੰਦਾ ਕਿ ਜਿੱਦਾਂ ਆਪਾਂ ਫਰਟੀਲਾਈਜ਼ਰ ਵਗੈਰਾ ਕੈਮੀਕਲ ਯੂਜ਼ ਕਰਨੇ ਹੈ ਤਾਂ ਲਾਈਫ ਉਹਨਾਂ ਦੀ ਘੱਟ ਹੋ ਜਾਂਦੀ ਹੈ ਜੀ, ਉਸ ਕਰਕੇ ਇਹ ਯੂਜ਼ ਕਰਦੇ।
ਜੀ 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 ਜੀ। ਕਿਉਂ ਇਹ ਮੇਨ ਇਹ ਨੇ ਜੀ, ਇਹਨਾਂ ਨੇ ਸੀਡ ਪਾਉਣਾ ਹਨਾ, ਇਹਨਾਂ ਨੇ ਪ੍ਰੋਪਰ ਸੀਡ ਸਿੱਟਣਾ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਸੀਡ ਵੀ ਸੱਟਣਾ ਨਾਲ, ਫਰਟੀਲਾਈਜ਼ਰ ਵੀ ਸੱਟਣਾ ਨਾਲ ਹੀ।
ਅਸ ਅਸਲ 'ਚ ਸਭ ਤੋਂ ਵੱਡਾ ਕੰਮ ਤਾਂ ਇਹਨਾਂ ਦਾ ਹੀ ਹੈ ਜੀ। ਤੇ ਸਰ ਜਿੱਦਾਂ ਇਹ ਮਤਲਬ ਸੀਡ ਜੋ ਵੱਧ ਘੱਟ ਆਪਾਂ ਕਰਦੇ ਹਾਂ, ਉਹ ਆਪਸ਼ਨ ਆਪਣੇ ਇਹਦੇ ਕਿੱਥੇ ਆ ਜੀ?
ਹਾਂਜੀ, ਬਿਲਕੁਲ ਜੀ। ਸਰ, ਇਹ ਇੱਥੇ ਇਸ ਸਾਈਡ ਆ ਜਾਓ, ਇਸ ਸਾਈਡ।
ਜਿੱਦਾਂ ਵੀ ਕਿੰਨਾ ਸੀਡ ਤੁਸੀਂ
ਹਾਂਜੀ ਹਾਂਜੀ ਹਾਂਜੀ, ਉਹ ਬਿਲਕੁਲ ਜੀ, ਇਹ ਸਿਸਟਮ ਹੁੰਦਾ ਸਰ, ਇਹਦੋਂ ਓਪਨ ਕਰਕੇ ਨਾ ਆਪਾਂ ਪ੍ਰੋਪਰ ਜਿੰਨੀ ਸੈਟਿੰਗ ਕਰਨੀ ਹੈ ਆਪਾਂ ਉਤਨੀ ਸੈਟਿੰਗ ਕਰ ਲੈਂਦੇ।
ਜਿੱਦਾਂ ਖਾਦ ਜਾਂ ਚੋਂ ਕੋਈ ਵੀ ਆ। ਜੀ ਜੀ ਜੀ
ਇਹ ਖਾਦ ਦਾ ਹੋ ਗਿਆ, ਇਹ ਇਹ ਵਾਲਾ ਸੀਡ ਦਾ ਹੋ ਗਿਆ, ਇਹ ਵਾਲਾ ਖਾਦ ਦਾ ਹੋ ਗਿਆ, ਤਾਂ ਉਹਨਾਂ ਆਪਾਂ ਖੋਲ ਕੇ ਇਹਨੂੰ
ਜੀ ਜੀ ਜੀ।
ਜਿਤਨਾ ਰੱਖਣਾ ਆਪਾਂ, ਕਿੰਨੀ ਸੁੱਟਣੀ ਹੈ, ਕਿਤਨੀ ਨਹੀਂ ਸੁੱਟਣੀ ਹੈ, ਉਹ ਆਪਣੇ ਉੱਪਰ ਹੁੰਦਾ।
ਓਕੇ।
ਹਾਂਜੀ, ਇਹ ਤੋਂ ਐਡਜਸਟ ਹੋ ਜਾਂਦਾ ਸਾਰਾ ਹੀ।
ਇਹ ਤੋਂ ਬਾਅਦ ਉਰੇ ਲੌਕ ਲੱਗ ਜਾਣਾ ਜੀ।
ਹਾਂਜੀ, ਇਹ ਬਸ ਇੱਥੇ ਜਿੱਦਾਂ ਤੁਸੀਂ ਇੱਥੇ ਰੋਕਣਾ, ਜਿੱਥੇ ਵੀ ਰੋਕਣੀ ਹੈ, ਜਿੰਨੀ ਮੰਨ ਲਓ ਆਪਾਂ ਦੋ ਪੁਆਇੰਟ ਤੇ ਰੱਖਣਾ, ਤਿੰਨ ਤੇ ਰੱਖਣਾ, ਉੱਤੇ ਬਲੋਕ ਕਰ ਦਿਓ, ਉਨੀ ਦੂਰੀ ਪਏਗੀ ਫਿਰ।
ਜੀ। ਇਹ ਫਰਟੀਲਾਈਜ਼ਰ ਹੋ ਗਿਆ, ਇਹ ਸੀਡ ਹੋ ਗਿਆ।
ਹਾਂਜੀ, ਇਹ ਸੀਡ ਹੋ ਗਿਆ ਸਰ।
ਤੇ ਸਰ, ਜਿੱਦਾਂ ਇਹਦਾ ਕਈ ਆਪਾਂ ਦੇਖਿਆ ਜੀ, ਹੁਣ ਬਾਹਰ ਇਹ ਇੱਕ ਪੋਰ ਆਉਣ ਲੱਗ ਗਿਆ ਜੀ, ਇਹਦਾ ਮਤਲਬ ਕੀ ਫਾਇਦਾ ਜੀ ਮਤਲਬ?
ਹਾਂਜੀ ਜੀ। ਸਰ, ਇਹ ਪਤਾ ਕੀ ਹੁੰਦਾ ਨਾ ਕਿ ਜਿੱਦਾਂ ਆਪਾਂ ਇਹ ਤਵੀ ਚੱਲਦੀ ਹੈ, ਆਪਾਂ ਇਹ ਵੱਢਦੀ ਜਾਂਦੀ ਤਾਂ ਉਹਦਾ ਕੀ ਲੋਕੀ ਕੀ ਕਰਦੇ ਨਾ ਕਿ ਬਾਹਰੋਂ ਅਗਰ ਇਹ ਜਾ ਰਹੇ, ਮੰਨ ਲਓ ਇੱਥੇ ਲੈ ਰਹੇ, ਤੇ ਇਹ ਵਾਲੀ ਜਿਹੜੀ ਇੱਕ ਲਾਈਨ ਹੈ ਉਹ ਰਹਿ ਜਾਂਦੀ ਹੈ, ਸਾਈਡ ਵਾਲਾ ਪੋਰਸ਼ਨ ਰਹਿ ਜਾਂਦਾ ਕਿਸਾਨ ਦਾ।
ਜੀ। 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 ਜੀ ਜੀ ਜੀ।
ਤਾਂ ਉਹ ਕਿਸਾਨ ਲਈ ਆਪਸ਼ਨ ਹੈ ਕਿ ਇਹ ਇੱਥੇ ਨਾ ਡਿਵਾਈਡ ਕਿੱਤੇ ਹੁੰਦਾ ਆਪਾਂ ਅੰਦਰ ਸੈਕਸ਼ਨ, ਕੁਝ ਲੋਕੀ ਚਲਾਉਂਦੇ, ਕੁਝ ਨਹੀਂ ਚਲਾਉਂਦੇ, ਬਾਕੀ ਸਾਰਾ ਇੱਕੋ ਹੈ।
ਓਕੇ ਓਕੇ। ਜੀ।
ਇਹ ਵਾਲਾ ਪੋਰ ਦਾ ਜਿਹੜਾ ਸਿਸਟਮ ਹੈ ਅਲੱਗ ਹੈ, ਤਾਂ ਉਸ 'ਚ ਅਗਰ ਤੁਸੀਂ ਚਲਾਉਣਾ ਤਾਂ ਉਸ 'ਚ ਪਾ ਦਿਓ ਦੋਨੋਂ ਚੀਜ਼ਾਂ।
ਜੀ। ਸਾਨੂੰ ਆਹ ਦਿਖਾਇਓ ਮਾੜਾ ਜਿਹਾ ਕਿੱਦਾਂ ਜੀ ਸਿਸਟਮ ਇਹਦਾ, ਆਪਾਂ ਜ਼ਰੂਰ।
ਹਾਂਜੀ, ਇੱਕ ਵਾਰ ਖੋਲ ਕੇ ਦੱਸਦੇ ਤੁਹਾਨੂੰ ਤਾਂ ਫਿਰ ਪਤਾ ਜ਼ਿਆਦਾ ਲੱਗੂਗਾ।
ਹਾਂਜੀ, ਕਿਉਂਕਿ ਪ੍ਰੋਪਰ ਓਕੇ, ਜਿੱਦਾਂ ਆਹ ਪੋਰਸ਼ਨ ਬਣਿਆ ਹੋਇਆ ਅਲੱਗ ਜੀ।
ਹਾਂਜੀ, ਬਿਲਕੁਲ ਜੀ, ਇਹ ਸਾਰੇ ਬਾਕੀ ਪੋਰ ਸਾਰੇ ਇੱਕੋ ਦੇ ਨੇ।
ਜੀ।
ਠੀਕ ਹੈ, ਇਹ ਪਿਛਲੇ ਪੋਰ ਆ ਗਏ ਸਾਰੇ, ਇਹ ਅਗਲਾ ਹੈ।
ਜੀ।
ਇਹ ਜਿੱਦਾਂ ਮੰਨ ਲਓ ਮੇਰਾ ਖੇਤ ਹੈ, ਮੈਂ ਚਲਾਉਣਾ ਹੈ, ਮੇਰਾ ਦਿਲ ਕੀਤਾ ਕਿ ਮੈਨੂੰ ਪਾਣਾ ਹੈ ਜੀ, ਮੈਨੂੰ ਲੈਣਾ ਹੈ, ਤਾਂ ਮੈਂ ਇੱਥੇ ਪਾਵਾਂਗਾ, ਚੀਜ਼ ਵੇਸਟ ਨਹੀਂ ਹੋਏਗੀ।
ਜੀ। ਜੀ। ਜੀ।
ਇਹ ਰੀਜ਼ਨ ਉਸਦਾ ਹੈ ਕਿ ਬੰਦੇ ਦਾ ਵੇਸਟ ਨਾ ਹੋਵੇ।
ਜੀ।
ਜਿੱਦਾਂ ਮੈਨੂੰ ਨਹੀਂ ਪਾਣੀ ਹੈ ਤਾਂ ਮੈਂ ਇਹਨੂੰ ਖਾਲੀ ਛੱਡਾਂਗਾ।
ਮਤਲਬ ਇਹਦੇ ਵਿੱਚ ਆਪਾਂ ਕਹਿ ਸਕਦੇ ਕਿਸਾਨ ਦੀ ਮਰਜ਼ੀ ਆ ਜੀ, ਜੇ ਉਹਨੂੰ ਜ਼ਰੂਰਤ ਆ ਤਾਂ ਉਹ 'ਚ ਸੀਡ ਆ ਫਰਟੀਲਾਈਜ਼ਰ ਪਾ ਸਕਦਾ, ਕਿਸੇ ਨੂੰ ਨਹੀਂ ਲੋੜ ਹੁੰਦੀ ਤਾਂ ਉਹ ਨਹੀਂ ਪਾ ਸਕਦਾ, ਮਤਲਬ ਆਪਦੀ ਚੁਆਇਸ ਆ।
ਹਾਂਜੀ ਹਾਂਜੀ, ਤਾਂ ਉਹ ਇਸ 'ਚ ਪਾ ਸਕਦਾ ਹੈ, ਬਿਲਕੁਲ। ਨਹੀਂ ਪਾਉਂਦਾ, ਉਹ ਉਹਦੀ ਚੁਆਇਸ ਉਹਦੀ ਹੈ, ਕਿਸਾਨ ਦੀ ਚੁਆਇਸ ਹੈ ਉਹ ਪੂਰੀ ਸਰ।
ਠੀਕ ਹੈ ਸਰ। ਤੇ ਸਰ, ਜਿੱਦਾਂ ਮਤਲਬ ਕਿਸਾਨ ਭਰਾ ਜਿਹੜੇ ਨਵੇਂ ਲੈਂਦੇ ਨੇ, ਕੰਪਨੀ ਕੀ ਨਾਲ ਵਾਰੰਟੀ ਦਿੰਦੀ ਆ ਵੀ ਸੀਜ਼ਨ ਦੀ ਆ ਕਿੱਦਾਂ ਜੀ?
ਆਪਾਂ ਸਰ ਇੱਕ ਸਾਲ ਦੀ ਪੂਰੀ ਵਾਰੰਟੀ ਦਿੰਦੇ, ਕੁਝ ਵੀ ਹੋਏਗਾ, ਕੋਈ ਵੀ ਟੁੱਟ ਭੱਜ ਹੋਏਗੀ, ਉਹ ਆਪਾਂ ਮੈਨੇਜ ਕਰਾਂਗੇ।
ਜੀ। ਮਤਲਬ
ਸਾਡੇ ਸੀਜ਼ਨ ਦੇ ਟਾਈਮ ਗੱਡੀਆਂ ਸਾਰੀਆਂ ਤੁਰਦੀਆਂ ਰਹਿੰਦੀਆਂ, ਤਾਂ ਅਗਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸਾਡਾ ਸਰਵਿਸ ਦਾ ਪਰਸਨ ਜਿਹੜਾ ਹੋਏਗਾ ਉਹ ਕਿਸਾਨ ਦੇ ਘਰ ਜਾ ਕੇ ਉਹ ਦਰੁਸਤ ਕਰਕੇ ਆਏਗਾ ਚੀਜ਼।
ਜੀ। ਜੀ। ਮਤਲਬ ਫੀਲਡ 'ਚ ਸਰਵਿਸ ਮਿਲਦੀ ਆ ਜੀ।
ਹਾਂਜੀ, ਬਿਲਕੁਲ ਔਨ ਫੀਲਡ ਮਿਲੇਗੀ। ਕੋਈ ਇਹ ਨਹੀਂ ਕਿ ਆਪਾਂ ਇਹ ਬੋਲਾਂਗੇ ਕਿ ਨਹੀਂ ਤੁਸੀਂ ਇੱਥੇ ਆਓ ਸਾਡੇ ਕੋਲ ਫਿਰ ਆਪਾਂ ਕਰਾਂਗੇ, ਉਹ ਕੁਝ ਨਹੀਂ ਹੈ।
ਹਾਂ, ਪਲਾਂਟ 'ਚ ਲੈ ਕੇ ਆਓ, ਕਿਉਂਕਿ ਜਿੱਦਾਂ
ਕਸਟਮਰ ਦੇ ਘਰ ਜਾ ਕੇ ਸਰਵਿਸ ਮਿਲੇਗੀ।
ਜਿੱਦਾਂ ਹੁਣ ਆਪਣਾ ਪਲਾਂਟ ਪੰਜਾਬ 'ਚ ਆ ਜੀ, ਆਪਣਾ ਆਲ ਇੰਡੀਆ ਸਾਰਾ ਕੁਝ ਜਾਂਦਾ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਪੈਨ ਇੰਡੀਆ 'ਚ ਜਾਂਦਾ ਸਰ।
ਹਾਂ, ਉਹ ਉਹਦੇ ਕਰਕੇ ਇਹ ਆ ਵੀ ਉਰੇ ਤਾਂ ਆ ਨਹੀਂ ਸਕਦਾ ਅਗਲਾ, ਹੈ ਨਾ ਜੀ।
ਬਿਲਕੁਲ ਜੀ,
ਜੋ ਆਪਣੇ ਡੀਲਰ ਨੇ ਉਹਨਾਂ ਕੋਲ ਪੂਰੀ ਪ- ਮਤਲਬ ਪ੍ਰੋਵਾਈਡ ਕਰਦੇ ਹੋ ਤੁਸੀਂ ਸਰਵਿਸ।
ਬਿਲਕੁਲ। ਐਕਚੁਅਲੀ ਕੀ ਹੁੰਦਾ ਨਾ ਸਰ, ਤੁਹਾਨੂੰ ਵੀ ਪਤਾ ਕਿ ਸੀਜ਼ਨ ਥੋੜੇ ਟਾਈਮ ਤੋਂ ਹੁੰਦਾ ਹੈ, ਤੇ ਈਵਨ ਪੰਜਾਬ ਦਾ ਵੀ ਕਸਟਮਰ ਇੱਥੇ ਨਹੀਂ ਆ ਸਕਦਾ।
ਜੀ ਜੀ ਜੀ।
ਹੁਣ ਮੰਨ ਲਓ ਆਪਾਂ ਰਾਜਪੁਰੇ ਬੈਠੇ ਹਾਂ, ਤੇ ਈਵਨ ਤੁਸੀਂ ਲ- ਚਲੇ ਜਾਓ ਸੰਗਰੂਰ ਦਾ ਕਸਟਮਰ ਇੱਥੇ ਨਹੀਂ ਆ ਸਕਦਾ ਨਾ, ਤੇ ਉਹ ਸੰਗਰੂਰ ਹੀ ਜਾ ਕੇ ਸਾਨੂੰ ਸਰਵਿਸ ਦੇਣਾ ਪੈਣੀ ਹੈ ਉਹਨੂੰ।
ਜੀ ਜੀ। ਜੀ। ਹਾਂ ਹਾਂ ਜੀ, ਹਾਂਜੀ। ਮਤਲਬ ਜਿੰਨੇ ਡੀਲਰ ਨੇ ਸਰਵਿਸ ਸਾਰਿਆਂ ਕੋਲ ਪ੍ਰੋਵਾਈਡ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ
ਤੁਸੀਂ ਕੋਈ ਵੀ ਜੇ ਪ੍ਰੋਬਲਮ ਆਉਂਦੀ ਹੈ ਕਿਸਾਨ ਨੂੰ ਤਾਂ ਜਾ ਕੇ ਉਹਨੂੰ ਦੱਸ ਕੇ ਆਵੋ, ਚਾਹੇ ਦਿਨ ਆ ਰਾਤ, ਉਹ ਪ੍ਰੋਬਲਮ ਉਹਦਾ ਹੱਲ ਹੋ ਜਾਊ।
ਬਿਲਕੁਲ। ਵਿਦਇਨ ਚੌਵੀ ਘੰਟੇ ਦੇ ਅੰਦਰ ਅੰਦਰ ਪ੍ਰੋਬਲਮ ਦਾ ਸੋਲੂਸ਼ਨ ਹੁੰਦਾ ਵਿਦਇਨ, ਮੈਂ ਚੌਵੀ ਘੰਟੇ ਵੀ ਜ਼ਿਆਦਾ ਬੋਲ ਰਿਹਾ ਤੁਹਾਨੂੰ, ਕਿਉਂਕਿ ਸਪੇਅਰ ਪਾਰਟ ਵਗੈਰਾ ਸਾਰੇ ਆ ਸਾਡੇ ਡੀਲਰਾਂ ਕੋਲ ਹੁੰਦਾ ਹੀ ਹੈ।
ਹਾਂ ਜੀ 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 ਜੀ।
ਬੰਦੇ ਸਾਡੇ ਚੌਵੀ ਘੰਟੇ ਉਸ ਸੀਜ਼ਨ 'ਚ ਘੁੰਮਦੇ ਰਹਿੰਦੇ ਨੇ, ਤਾਂ ਉਹਦਾ ਕੋਈ ਉਹ ਤਾਂ ਮਤਲਬ ਮਸ਼ੀਨ ਇਹ ਨਹੀਂ ਕਿ ਮਸ਼ੀਨ ਰੁਕੇਗੀ।
ਓਕੇ ਓਕੇ ਜੀ, ਓਕੇ। ਓਕੇ।
ਜਿਹੜਾ ਵੀ ਕੁਝ ਟੁੱਟ ਭੱਜ ਹੋ ਗਈ, ਕੁਝ ਵੀ ਹੈ, ਤਾਂ ਉਹ ਔਨ the time he change ਕਰ ਦਿੰਦੇ ਆਪਾਂ।
ਓਕੇ ਸਰ। ਤੇ ਸਰ, ਹੁਣ ਜਿੱਦਾਂ ਆਪਾਂ ਇਹਦੀ ਸਾਰੀ ਡਿਟੇਲ ਆਪਾਂ ਦੱਸਤੀ, ਜਿੱਦਾਂ ਹੁਣ ਆਪਣਾ ਲੇਜ਼ਰ ਕਰਾ ਖੜਾ ਜੀ, ਤੇ ਇਹ ਕਿੰਨੇ ਸਰ ਮਾਡਲ ਤੁਸੀਂ ਬਣਾਉਂਦੇ ਹੋ ਅਲੱਗ-ਅਲੱਗ?
ਹਾਂਜੀ ਸਰ, ਇਹ ਸੱਤ।